ਆ ਜਾ, ਤੇਰਾ ਕਿਸੇ ਨੇ ਫਰਾਈ ਬਿੱਲ ਪੁੱਠਾ ਪਾ ਤਾ।
ਓਏ, ਓ ਪਾਗਲਾ, ਇਹ ਕੋਈ ਸਾਈਕਲ ਆ, ਕੁੜੀ ਆ?
ਕੁੜੀ ਆ।
ਆਹੋ, ਦੇਖ।
ਤੇ ਕਰਦੀ ਹੋਰ ਤਰ੍ਹਾਂ ਆ।
ਕਿੱਦਾਂ ਕਰਦੀ ਆ?
ਬੈਕ ਗੇਅਰ ਜਿਹਾ ਲਾਉਂਦੀ ਆ।
ਲੈ ਤਾਂ।
ਆ ਵੀ ਪਛਾਣ ਲਈ।
ਪਛਾਣ ਲਈ?
ਪਛਾਣ ਲਈ।
ਇਹ ਪੁੱਤ ਕੌਣ ਵਾ?
ਇਹ ਤੁਹਾਡੀ ਮੋਗੇ ਵਾਲੀ ਭੂਆ ਆ।
ਸਾਡਾ ਸਾਰਾ ਟੱਬਰ ਇੱਥੇ ਇਕੱਠਾ ਕੀਤਾ ਆ।
ਨਕਲਾਂ ਹੀ ਤੁਸੀਂ ਕਰਦੇ ਆ।
ਓਏ।
ਆਹ ਲੈ ਫੁੱਫੜ ਆ ਰਿਹਾ, ਮੂਹਰੇ ਬੈਠਾ।
ਇਹਨੂੰ ਪੁੱਛ ਕਿੱਥੋਂ ਆਈ ਆ, ਕਿੱਥੇ ਨੂੰ ਜਾਣੀ, ਕਿੱਦਾਂ ਫਿਰਦੀ ਇੱਥੇ ਇਹ?
ਐਦਾਂ ਕਰੋ, ਸਿਆਣੇ ਕਹਿੰਦੇ ਆ, ਬੀਬੀ ਭੈਣੇ ਕਹੀਏ।
ਆਹੋ। ਅੱਛਾ।
ਸਦਾ ਰਾਜੀ ਬੀਬੀ ਭੈਣ ਕਹਿ ਕੇ ਜਿਹਨੂੰ ਮਰਜ਼ੀ ਬੁਲਾ ਲਾ।
ਰਹੀਏ। ਓ ਮੈਂ ਕਿਸੇ ਗੈਰ ਜਨਾਨੀ ਨਾਲ ਗੱਲ ਨਹੀਂ ਕੀਤੀ ਅੱਜ ਤਾਈਂ।
ਜਨਾਨੀ ਦੇ ਜੰਮੇ ਨਹੀਂ ਤੁਸੀਂ?
ਓ ਜੰਮੇ ਨਹੀਂ ਤੈਨੂੰ ਨਾ ਕਰ। ਦੇਖੀਂ ਕੋਈ ਬਲ ਨਾ ਹੋਵੇ।
ਨਹੀਂ, ਨਹੀਂ, ਤੂੰ ਜਾ, ਪਿਆਰ ਨਾਲ ਜਾ, ਪਿਆਰ ਨਾਲ, ਸਿਆਣਾ ਬੰਦਾ ਆ।
ਅੱਛਾ।
ਪਹਿਲਾਂ ਤੂੰ ਜਾ।
ਮੈਂ ਕਿਹਾ ਬੀਬੀ, ਤੁਸੀਂ ਕਿੱਥੋਂ ਆਈਆਂ, ਕਿੱਥੇ ਨੂੰ ਜਾਣਾ?
ਮੈਂ ਕਿਹਾ ਜੀ, ਇੱਥੇ ਸਾਨੂੰ ਦਾਤਾ ਦੀ ਹਾਜ਼ਰੀ ਲਗਾਉਣ ਲਈ ਬੁਲਾਇਆ ਵਾ।
ਅੱਛਾ।
ਅਸੀਂ ਦਾਤਾ ਜੀ ਦਾ ਸਿਹਰਾ ਲੈ ਕੇ ਆਈਆਂ।
ਅੱਛਾ।
ਤੈਨੂੰ ਮੇਰੀ ਗੱਲ ਸੁਣ।
ਹਾਂ।
ਬਾਕੀ ਸਭ ਤਾਂ ਠੀਕ ਹੈ, ਤੈਨੂੰ ਬੋਲਣ ਚੱਲਣ ਦੀ ਅਕਲ ਨਹੀਂ ਹੈ?
ਕੀ ਗੱਲ ਹੋਈ?
ਤੈਨੂੰ ਨਹੀਂ ਪਤਾ ਜਦੋਂ ਕਿਸੇ ਘਰੇ ਆਈਦਾ, ਆਹੋ। ਖਾਲੀ ਹੱਥ ਨਹੀਂ ਆਈਦਾ, ਕੁਝ ਲੈ ਕੇ ਆਈਦਾ।
ਅੱਛਾ।
ਚੱਲ ਤੂੰ ਗੇਟੋਂ ਬਾਹਰ ਚੱਲ, ਬਾਹਰ ਚੱਲ, ਬਾਹਰ ਚੱਲ।
ਓ ਕਾਕਾ, ਗੱਲ ਸੁਣ ਮੇਰੀ ਓਏ। ਉਹ ਤੇ ਮੇਰੀ ਬੇਇੱਜ਼ਤੀ ਕਰਾ ਦੀ ਬਾਤ ਆ। ਕਹਿੰਦੀ ਕਿਸੇ ਪੜ੍ਹੇ ਲਿਖੇ ਬੰਦੇ ਨੂੰ ਕਰ ਲੈ, ਤੈਨੂੰ ਤਾਂ ਬੋਲਣ ਦੀ ਇਜਾਜ਼ਤ ਨਹੀਂ।
ਆ ਖੜਾਕਾ ਜਿਹਾ ਤੇਰੇ ਤੋਂ।
ਆਹੋ, ਖੜਾਕਾ ਮੇਰਾ ਹੀ ਹੋਇਆ ਔਰ ਮੇਰੇ ਕੱਢ ਕੇ।
ਖੜ ਜਾ।
ਚੱਪਲ ਮੇਰੇ ਕੱਢ ਕੇ ਇੱਧਰ ਮਾਰੀ ਭਰਾਵਾ, ਵੇਖ ਮੇਰੇ ਮੂੰਹ ਨੂੰ ਕਿਆ ਕਰ ਦਿੱਤਾ।
ਆ ਮੂੰਹ ਤੇਰਾ ਉਹਨੇ ਵਿੰਗਾ ਕੀਤਾ। ਇੱਕ ਵਾਰੀ ਫੇਰ ਜਾ ਆ।
ਕਾਹਦੇ?
ਆ ਦੂਜੇ ਪਾਸੇ ਵੀ ਖਾ ਆ, ਮੂੰਹ ਇੱਕੋ ਜਿਹਾ ਹੋ ਜਾਊ। ਆ ਕਿਹੜੇ ਕੰਮ ਕਰਦਾ ਸਿਆਣੇ ਫਿਰ? ਮੈਂ ਜਾਨਾ, ਜਾਨਾ। ਦੇਖੀਂ ਮੈਂ ਬੁਲਾਉਣਾ, ਪਿਆਰ ਨਾਲ ਬੋਲੂਗੀਆਂ। ਕਹਿੰਦੇ ਧੀਆਂ ਭੈਣਾਂ ਦੇ ਜਾਈਦਾ, ਖਾਲੀ ਨਹੀਂ ਜਾਈਦਾ।
ਫਰੂਟ ਲੈ ਕੇ ਜਾਈਦਾ।
Fruit, fruit.
ਜਾ ਤਾਂ ਲੈ ਕੇ ਫਰੂਟ।
ਫਰੂਟ ਲੈ ਕੇ ਜਾਂਦੇ ਆ ਮਾਮਾ, ਚੜ੍ਹਾ ਕੇ ਆਵਾਂਗੇ ਇਹਨਾਂ ਨੂੰ। ਕੁੜੇ ਬੀਬੀ, ਕੁੜੇ ਭੈਣ। ਬੇਟੇ ਮੁਖ ਨਹੀਂ ਗੂੰਗੀ ਹੋ ਗਈ ਮੇਰੀ ਵਾਰੀ ਤਾਂ। ਕੁੜੇ ਬੀਬੀ, ਕੁੜੇ ਭੈਣ। ਬੋਲੋ ਤੁਸੀਂ, ਮੂੰਹ ਦੇ ਵਿੱਚ ਮਿਸ਼ਰੀ ਰੱਖ ਲਈ ਆ। ਸ਼ੁਕਰ ਹੈ ਕਿ ਚੁੱਪ ਹੈ।
ਤੂੰ ਹੈ ਕੌਣ?
ਤੁਸੀਂ ਦੱਸੋ ਮੈਨੂੰ, ਇੱਥੇ ਆਈ ਕਾਲੇ ਕਾਲੇ ਕੱਪੜੇ ਪਾਏ ਹੋ ਆ।
ਵੇ ਅਸੀਂ ਹਜ਼ੂਰ ਦੀਆਂ ਮਾਲਣਾਂ ਹੁੰਦੀਆਂ ਵਾਂ, ਅਸੀਂ ਅਰਸ਼ਾਂ ਤੋਂ ਫਰਸ਼ਾਂ ਤੇ ਦਾਤਾ ਜੀ ਦਾ ਸਿਹਰਾ ਲੈ ਕੇ ਆਈਆਂ ਵਾਂ।
ਇਹ ਅਰਸ਼ਾਂ ਤੋਂ ਫਰਸ਼ਾਂ ਤੇ ਆਈਆਂ?
ਹਾਂਜੀ, ਬਿਲਕੁਲ।
ਤੁਹਾਨੂੰ ਥੱਲੇ ਆਉਂਦੀਆਂ ਨੂੰ ਤੇੜ ਤੂੜ ਨਹੀਂ ਆਈ?
ਬਿਲਕੁਲ ਵੀ ਨਹੀਂ ਆਈ।
ਨਹੀਂ ਆਈ। ਉਰੇ ਕੀ ਕਰਨ ਆਈ ਐ?
ਅਸੀਂ ਦਾਤਾ ਜੀ ਦੇ ਹਜ਼ੂਰ ਦੇ ਵਿੱਚ ਦਾਤਾ ਜੀ ਦਾ ਸਿਹਰਾ ਲੈ ਕੇ ਆਈਆਂ ਵਾਂ।
ਨਾ ਤੁਹਾਡੇ ਕੋਲ ਸੂਈ, ਨਾ ਧਾਗਾ, ਨਾ ਰੇਲ, ਨਾ ਚਮੇਲ, ਨਾ ਫੁੱਲਾਂ ਵਾਲੀ ਟੋਕਰੀ।
ਮੈਂ ਕਿਹਾ ਜੀ, ਬਿਲਕੁਲ ਤੁਸੀਂ ਸਹੀ ਪਹਿਚਾਨਿਆ ਤੁਸੀਂ ਔਰ ਬਿਲਕੁਲ ਸਹੀ ਕਹਿ ਰਹੇ ਹੋ। ਅਸੀਂ ਆਪਣੀ ਇਸ ਜ਼ੁਬਾਨ ਤੋਂ, ਮਿੱਠੀ ਜ਼ੁਬਾਨ ਤੋਂ ਗਾ ਕੇ ਅਸੀਂ ਦਾਤਾ ਜੀ ਦਾ ਸਿਹਰਾ ਪੇਸ਼ ਕਰਾਂਗੇ।
ਚਲੋ ਗਾਓ।
ਚਲੋ ਤੁਸੀਂ ਗੁੰਡ ਦੇ।
ਗਾਣੇ ਸਾਨੂੰ ਇਦਾਂ ਦੇ ਟੱਕਰਦੇ ਆ।
ਹੈਲੋ।
ਜ਼ੋਰਦਾਰ ਤਾੜੀਆਂ ਸੱਚੀ ਸਰਕਾਰ ਦੇ ਨਾਂ ਤੇ ਮਾਰ ਦਿਓ ਜੀ। ਹੈਲੋ, ਹੈਲੋ, ਥੋੜਾ ਜਿਹਾ ਲੈਵਲ ਦੇ ਦਿਓ। ਵੇਲ ਜੀ ਵੇਲ, ਚਿਮਟੇ ਵਾਲੇ ਸੱਚੀ ਸਰਕਾਰ ਦੇ ਨਾਂ ਦੀ ਵੇਲ, ਸੱਚੀਆਂ ਸਰਕਾਰਾਂ ਦੇ ਨਾਂ ਦੀ ਵੇਲ, ਜਿਨ੍ਹਾਂ ਦਾ ਮੇਲਾ ਹੋ ਰਿਹਾ ਉਹਨਾਂ ਦੇ ਨਾਂ ਦੀ ਵੇਲ।
ਵੇਲ ਬੇਅੰਤ ਬਾਈ ਦੀ ਵੇਲ, ਵੇਲ ਬੇਅੰਤ ਬਾਈ ਦੀ ਵੇਲ।
ਹੈਲੋ।
ਗਰੀਬ ਵਾਲੇ ਵੇਲ ਕਰਾਉਂਦੇ ਆ, ਗੁਰੂਆਂ ਦੇ ਨਾਂ ਦੀ ਵੇਲ।
आज का दिन, आज का दिन सबको मुबारक ਹੋਵੇ, ਹਰ ਘੜੀ ਚੈਨ ਰਹੇ, ਰੱਬ ਦੀ ਇਨਾਇਤ ਹੋਵੇ।
ਹਰ ਘੜੀ ਚੈਨ ਰਹੇ। ਔਰ ਰੱਬ ਕੀ ਇਨਾਇਤ ਹੋਵੇ।
ਦੂਲ੍ਹਾ ਉਤਰਿਆ ਬਾਗ ਮੇਂ, ਦੂਲ੍ਹਾ ਉਤਰਿਆ ਬਾਗ ਮੇਂ, ਨੀ ਮੈਂ ਕਿਸ ਪੱਜ ਵੇਖਣ ਜਾਵਾਂ।
ਦੂਲ੍ਹਾ ਉਤਰਿਆ ਬਾਗ ਮੇਂ, ਤੇ ਮੈਂ ਕਿਸ ਵੱਲ ਵੇਖਣ ਜਾਵਾਂ।
ਮੇਰੇ ਹੱਥ ਫੁੱਲਾਂ ਦੀ ਟੋਕਰੀ, ਨੀ ਮੈਂ ਮਾਲਣ ਬਣ ਬਣ ਆਵਾਂ।
ਮੇਰੇ ਹੱਥ ਫੁੱਲਾਂ ਦੀ ਟੋਕਰੀ।
ਵਾਹ ਜੀ ਵਾਹ। ਤਾਰ ਸੱਤਰ।
ਮੇਰੇ ਹੱਥ ਫੁੱਲਾਂ ਦੀ ਟੋਕਰੀ ਵੇ, ਮੈਂ ਤੇ ਮਾਲਣ।
ਮੇਰਾ ਮਾਈਕ ਥੋੜ੍ਹੀ ਢਿੱਲੀ ਦਿਓ। ਇਹ ਮੇਲਾ ਮੇਰੇ ਦਾਤਾ ਦਾ, ਦਿਨ ਰਹਿਮਤਾਂ ਵਾਲਾ ਅੱਜ ਦਾ ਏ। ਲੱਗੀ ਮਹਿਫਲ ਮਸਤਾਂ ਵਾਲਿਆਂ ਦੀ, ਬੈਠਾ ਪੀਰ ਸੋਹਣਾ ਵੀ ਸਜਦਾ ਏ। ਕੀ ਫਰਮਾਇਆ? ਆਉਂਦੀਆਂ ਨਸੀਬਾਂ ਨਾਲ ਇਹ ਘੜੀਆਂ, ਆਉਂਦੀਆਂ ਨਸੀਬਾਂ ਨਾਲ ਇਹ ਘੜੀਆਂ, ਤੇਰੇ ਸਿਰ ਨੂੰ ਸਜਾਇਆ ਲਾ ਕੇ ਫੁੱਲ ਕਲੀਆਂ।
ਤੇਰੇ ਸਿਰ ਨੂੰ ਸਜਾਇਆ ਲਾ ਕੇ ਫੁੱਲ ਕਲੀਆਂ।
ਆਉਂਦੀਆਂ ਨਸੀਬਾਂ ਨਾਲ ਇਹ ਘੜੀਆਂ, ਤੇਰੇ ਸਿਰ ਨੂੰ ਸਜਾਇਆ ਲਾ ਕੇ ਫੁੱਲ ਕਲੀਆਂ।
ਸਭ ਤੋਂ ਨਿਰਾਲਾ ਤੇਰਾ ਦਰਬਾਰ ਵੇਖਿਆ ਮੈਂ, ਸਭ ਤੋਂ ਨਿਰਾਲਾ ਤੇਰਾ ਦਰਬਾਰ ਵੇਖਿਆ ਮੈਂ। ਸਭ ਤੋਂ, ਸਭ ਤੋਂ, ਸਭ ਤੋਂ, ਸਭ ਤੋਂ ਨਿਰਾਲਾ ਤੇਰਾ ਦਰਬਾਰ ਵੇਖਿਆ ਮੈਂ। ਮਹਾਰਾਜ ਜੀ ਦੇ ਨਾਂ ਦੀ ਵੇਲ, ਸਾਡੇ ਬਜ਼ੁਰਗ ਵੇਲ ਕਰਾਉਂਦੇ ਆ। ਮਹਾਰਾਜ ਜੀ ਦੇ ਨਾਂ ਦੀ ਵੇਲ, ਚਿਮਟੇ ਵਾਲੀ ਸੱਚੀ ਸਰਕਾਰ ਦੇ ਨਾਂ ਦੀ ਵੇਲ। ਸਭ ਤੋਂ, ਸਭ ਤੋਂ, ਸਭ ਤੋਂ, ਸਭ ਤੋਂ ਨਿਰਾਲਾ ਤੇਰਾ ਦਰਬਾਰ ਵੇਖਿਆ ਮੈਂ। ਸਭ ਤੋਂ ਨਿਰਾਲਾ ਤੇਰਾ ਦਰਬਾਰ ਵੇਖਿਆ ਮੈਂ। ਦਰ ਤੇਰੇ ਤੇ ਝੁਕਦਾ ਸੰਸਾਰ ਵੇਖਿਆ ਮੈਂ। ਦਰਬਾਰ ਤੇਰਾ ਆਲੀ ਰਹਿਮਤ ਲੁਟਾਈ ਜਾਂਦਾ।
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 ਆਪੇ ਦੀਦਾਰ ਅੰਮ੍ਰਿਤ ਭਰ ਭਰ ਪਿਲਾਈ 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 ਜਾਂਦਾ।
ਰੱਬ ਆਪੇ ਆ ਕੇ
ਵੇਲ ਬੇਅੰਤ ਦੀ ਵੇ, ਵੇਲ ਬੇਅੰਤ ਦੀ ਵੇ, ਲੰਬੜਦਾਰ ਟੋਨੀ ਦੀ ਵੇਲ ਕਰਾਉਂਦੇ ਆ, ਗੁਰੂਆਂ ਦੇ ਨਾਂ ਦੀ ਵੇ, ਮਹਾਂ ਦੀ ਚਿਮਟੇ ਵਾਲਿਆਂ ਦੇ ਨਾਂ ਦੀ ਵੇ।
ਦਰ ਤੇਰੇ ਤੇ ਝੁਕਦਾ ਸੰਸਾਰ ਵੇਖਿਆ ਮੈਂ, ਦਰ ਤੇਰੇ ਤੇ ਝੁਕਦਾ ਸੰਸਾਰ ਵੇਖਿਆ। ਚਿਮਟੇ ਵਾਲੀ ਸੱਚੀ ਸਰਕਾਰ ਦੇ ਨਾਂ ਦੀ ਵੇਲ, ਮਹਾਰਾਜ ਜੀ ਦੇ ਨਾਂ ਦੀ ਵੇਲ, ਸਭ ਤੋਂ ਨਿਰਾਲਾ ਤੇਰਾ ਦਰਬਾਰ ਵੇਖਿਆ ਮੈਂ, ਦਰ ਤੇਰੇ ਤੇ ਝੁਕਦਾ ਸੰਸਾਰ ਵੇਖਿਆ ਮੈਂ। ਦਰ ਤੇਰੇ ਤੇ ਝੁਕਦਾ ਸੰਸਾਰ ਵੇਖਿਆ ਮੈਂ। ਦਰਬਾਰ ਤੇਰਾ ਆਲੀ ਰਹਿਮਤ ਲੁਟਾਈ ਜਾਂਦਾ।
ਦਰਬਾਰ ਤੇਰਾ ਆਲੀ ਰਹਿਮਤ ਲੁਟਾਈ ਜਾਂਦਾ।
ਆਪੇ ਦੀਦਾਰ ਅੰਮ੍ਰਿਤ ਭਰ ਭਰ ਪਿਲਾਈ ਜਾਂਦਾ।
ਆਪੇ ਦੀਦਾਰ ਅੰਮ੍ਰਿਤ ਭਰ ਭਰ ਪਿਲਾਈ ਜਾਂਦਾ।
ਰੱਬ ਆਪੇ ਆ ਕੇ ਪੀਂਦਾ, ਰੱਬ ਆਪੇ ਆ ਕੇ ਪੀਂਦਾ। ਸੌ ਵਾਰ ਵੇਖਿਆ ਮੈਂ, ਤੇਰੇ ਸਿਹਰੇ ਨੂੰ ਸਜਾਇਆ ਲਾ ਕੇ ਫੁੱਲ ਕਲੀਆਂ।
ਤੇਰੇ ਸਿਹਰੇ ਨੂੰ ਸਜਾਇਆ ਲਾ ਕੇ ਫੁੱਲ ਕਲੀਆਂ। ਤੇਰੇ ਸਿਹਰੇ ਨੂੰ ਸਜਾਇਆ ਲਾ ਕੇ ਫੁੱਲ ਕਲੀਆਂ।
ਪੂਰੀ ਮੇਰੇ ਦਿਲ ਦੀ ਮੁਰਾਦ ਅੱਜ ਹੋਈ ਏ।
ਪੂਰੀ ਮੇਰੇ ਦਿਲ ਦੀ ਮੁਰਾਦ ਅੱਜ ਹੋਈ ਏ।
ਮਹਾਰਾਜ ਦੇ ਨਾਂ ਦੀ ਵੇਲ, ਚਿਮਟੇ ਵਾਲੀ ਸਰਕਾਰ ਦੇ ਨਾਂ ਦੀ ਵੇਲ, 101 ਰੁਪਏ ਦੀ ਵੇਲ, 51 ਰੁਪਏ ਦੀ ਵੇਲ, ਚਿਮਟੇ ਵਾਲੀ ਸੱਚੀ ਸਰਕਾਰ ਦੇ ਨਾਂ ਦੀ ਵੇਲ। ਮੁਰਾਦ ਅੱਜ ਹੋਈ ਏ, ਮੁਰਾਦ ਅੱਜ ਹੋਈ ਏ।
ਵੇਲ ਬੇਅੰਤ ਦੀ ਵੇ, ਵੇਲ ਬੇਅੰਤ ਦੀ ਵੇ, ਗੁਰੂਆਂ ਦੇ ਨਾਂ ਦੀ ਵੇ, ਮਹਾਂ ਦੀ ਚਿਮਟੇ ਵਾਲਿਆਂ ਦੇ ਨਾਂ ਦੀ ਵੇ।
ਮੁਰਾਦ ਅੱਜ ਹੋਈ ਏ, ਮੁਰਾਦ ਅੱਜ ਹੋਈ ਏ।
ਮੁਰਾਦ ਅੱਜ ਹੋਈ ਏ, ਮੁਰਾਦ ਅੱਜ ਹੋਈ ਏ। ਲੱਖਾਂ ਆਉਂਦੇ ਨੇ ਸਵਾਲੀ, ਹੁੰਦਾ ਸਭ ਦਾ ਗੁਜ਼ਾਰਾ। ਲੱਖਾਂ ਆਉਂਦੇ ਨੇ ਸਵਾਲੀ, ਹੁੰਦਾ ਸਭ ਦਾ ਗੁਜ਼ਾਰਾ। ਹੁੰਦਾ ਸਭ ਦਾ ਗੁਜ਼ਾਰਾ, ਹੁੰਦਾ ਸਭ ਦਾ ਗੁਜ਼ਾਰਾ। ਗੁਜ਼ਾਰਾ, ਹੁੰਦਾ ਸਭ ਦਾ ਗੁਜ਼ਾਰਾ। ਸ਼ਾਲਾ ਜੁਗ ਜੁਗ ਵਸੇ, ਸ਼ਾਲਾ ਜੁਗ ਜੁਗ ਵਸੇ ਚਿਮਟੇ ਵਾਲੇ ਦਾ ਦਵਾਰਾ, ਮੁਰਾਦ ਅੱਜ ਹੋਈ ਏ। ਹਾਂ, ਪੂਰੀ ਮੇਰੇ ਦਿਲ ਦੀ ਮੁਰਾਦ ਅੱਜ ਹੋਈ ਏ।